ਮਾਵਾਂ ਭੈਣਾਂ ਦੀ 1000 ਰੁਪਏ ਦੀ ਵੀ ਆਸ ਜਲਦ ਤੋਂ ਜਲਦ ਪੂਰੀ ਹੋਊਗੀ। ਅਸੀਂ ਤੁਹਾਡੀ ਸਿਫਾਰਿਸ਼ ਕਰਨ ਲਈ ਬੈਠੀ ਹਾਂ ਉੱਥੇ। ਅਸੀਂ ਹਮੇਸ਼ਾ ਮੁੱਖ ਮੰਤਰੀ ਸਾਹਿਬ ਨੂੰ ਇਹੀ ਗੱਲ ਕਹੀਦੀ ਹੈ ਵੀ ਭੈਣਾਂ ਨਾਲ ਵਾਅਦਾ ਕੀਤਾ ਤਾਂ ਪਹਿਲਾਂ ਪਹਿਲਾਂ ਪੂਰਾ ਕਰ ਦਿਓ, ਬਾਕੀ ਕੰਮ ਬਾਅਦ ਚ ਵੀ ਹੁੰਦੇ ਰਹਿਣਗੇ। ਸੋ ਉਹ ਵੀ ਜਿਹੜਾ ਤੁਹਾਡਾ ਇੱਕ ਵੱਡਾ ਮਸਲਾ ਹੈ ਲੇਡੀਜ਼ ਦਾ ਸਪੈਸ਼ਲੀ, ਉਹ ਵੀ ਜਲਦ ਪੂਰਾ ਹੋਊਗਾ। 600 ਯੂਨਿਟ ਜਿਹੜੀ ਬਿਜਲੀ ਵੀ ਫ੍ਰੀ ਕੀਤੀ ਗਈ ਹੈ, ਟੋਲ ਚੁਕਾਇਆ ਗਿਆ। ਸੋ ਇਹੋ ਜਿਹੇ ਤਾਂ ਕੰਮ ਚੱਲ ਹੀ ਰਹੇ ਨੇ। ਅੱਗੋਂ ਜੋ ਤੁਹਾਡੀ ਹੋਰ ਮੰਗਾਂ ਹੋਣਗੀਆਂ, ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ। ਬਹੁਤ ਹੀ ਸਤਿਕਾਰਯੋਗ ਤੁਲਸੀ ਨਗਰ ਦੇ ਮੇਰੇ ਵੀਰ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਰਾਤ ਦੇ ਇਸ ਟਾਈਮ ਤੁਸੀਂ ਸਾਰੇ ਇਕਜੁੱਟ ਹੋ ਕੇ ਬੈਠੇ ਹੋ, ਇਹ ਗੱਲ ਤਾਂ ਦਰਸਾਉਂਦਾ ਵੀ ਤੁਸੀਂ ਆਪਦਾ ਮਨ ਤਾਂ ਬਣਾਈ ਬੈਠੇ ਹੋ, ਤੁਸੀਂ ਸੋਚ ਲਿਆ ਵੀ ਵੋਟ ਕਿੱਥੇ ਪਾਉਣੀ ਆ। ਬਾਕੀ ਸਾਡਾ ਕੰਮ ਹੈ ਬਈ ਅਸੀਂ ਮਾਨ ਸਰਕਾਰ ਦੁਆਰਾ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਦੇ ਬਾਰੇ ਤੁਹਾਨੂੰ ਜਾਣੂ ਕਰਾਈਏ। ਜੇ ਆਪਾਂ ਕੰਮਾਂ ਦੀ ਗੱਲ ਕਰ ਲਈਏ ਤੇ ਧੂਰੀ 'ਚ ਤਿੰਨ ਚਾਰ ਵੱਡੇ ਮਸਲੇ ਸੀਗੇ, ਤਿੰਨ ਚਾਰ ਵੱਡੇ ਕੰਮ ਸੀਗੇ। ਜਦੋਂ ਵੀ ਆਈਦਾ ਸੀ ਧੂਰੀ 'ਚ, ਇਹੀ ਸੁਣਨ ਨੂੰ ਮਿਲਦਾ ਸੀ ਵੀ ਸੂਆ ਢੱਕ ਦਿਓ ਜੀ, ਬਿਮਾਰੀਆਂ ਦਾ ਘਰ ਹੈ ਜੀ, ਹਾਦਸੇ ਹੋ ਗਏ ਬੱਚਿਆਂ ਨਾਲ, ਬੱਚੇ ਘਰੋਂ ਬਾਹਰ ਨਹੀਂ ਨਿਕਲਦੇ ਕਿਉਂਕਿ ਡਰ ਲੱਗਦਾ ਸੀ ਕੋਈ ਹਾਦਸਾ ਨਾ ਹੋ ਜੇ। ਸੋ ਸਭ ਤੋਂ ਪਹਿਲ ਦੇ ਆਧਾਰ ਤੇ ਮੁੱਖ ਮੰਤਰੀ ਜਦੋਂ ਭਗਵੰਤ ਮਾਨ ਜੀ ਬਣੇ, ਉਹਨਾਂ ਨੇ ਸੋਚਿਆ ਵੀ ਸੂਆ ਢੱਕ ਦੇਣਾ ਚਾਹੀਦਾ ਹੈ। 2 ਸਾਲਾਂ ਦੇ ਵਿੱਚ ਵਿੱਚ, ਜੋ ਮਗਰਲੇ 70 ਸਾਲ ਤੋਂ ਸੂਆ ਢਕਿਆ ਨਹੀਂ ਸੀ ਗਿਆ, 2 ਸਾਲਾਂ ਦੇ ਵਿੱਚ ਅੱਜ ਉਹ ਸੂਆ ਪੂਰਾ ਕਵਰ ਹੋ ਚੁੱਕਿਆ ਹੈ। ਅੱਜ ਅਸੀਂ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਵੀ ਅੱਜ ਅਸੀਂ ਪਿਛਲਾ ਪ੍ਰੋਗਰਾਮ ਉਹ ਸੂਏ ਤੇ ਬੈਠ ਕੇ ਕਰਕੇ ਆਏ ਹਾਂ। ਲੋਕ ਇੰਨੇ ਖੁਸ਼ ਨੇ, ਲੋਕ ਕਹਿੰਦੇ ਵੀ ਅਸੀਂ ਵੀ ਸੈਰ ਕਰ ਰਹੇ ਹਾਂ, ਸਾਡੇ ਬੱਚੇ ਖੇਡ ਵੀ ਰਹੇ ਨੇ। ਬਾਕੀ ਰਿਹਾ ਉਸ ਸੂਏ ਦੀ ਬਿਊਟੀਫਿਕੇਸ਼ਨ ਦਾ ਕੰਮ, ਉਹ ਵੀ ਕੰਮ ਚੱਲ ਰਿਹਾ ਸੀਗਾ, ਚੋਣ ਜਾਬਤੇ ਕਰਕੇ ਵਿੱਚ ਰੁਕ ਗਿਆ, ਉਹ ਵੀ ਪੂਰਾ ਹੋਊਗਾ। 1 ਤਰੀਕ ਤੋਂ ਬਾਅਦ, 4 ਤਰੀਕ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਹੋਊਗਾ ਤੇ ਉਹ ਬਿਊਟੀਫਿਕੇਸ਼ਨ ਵੀ ਪੂਰੀ ਹੋਊਗੀ। ਜਿਹੜਾ ਤੁਹਾਡਾ ਰੋਡ ਸੀਗਾ ਪੁਰਾਣਾ ਸੰਗਰੂਰ ਬਾਈਪਾਸ ਰੋਡ, ਉਹ ਵੀ ਦੱਸਿਆ ਪਿਛਲੇ ਬੋਲਦੇ ਬੁਲਾਰਿਆਂ ਨੇ ਵੀ ਵੀ 8 ਕਰੋੜ 17 ਲੱਖ ਰੁਪਇਆ ਉਹਦੇ ਲਈ ਵੀ ਆ ਚੁੱਕਿਆ ਹੈ, ਉਹਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋਊਗਾ। ਸਿਹਤ ਸਹੂਲਤਾਂ ਲਈ ਧੂਰੀ ਬਹੁਤ ਹੀ ਪਿਛੜਿਆ ਹੋਇਆ ਸੀਗਾ। ਕਦੇ ਵੀ ਕਿਸੇ ਸਰਕਾਰ ਨੇ ਸਾਰ ਨਹੀਂ ਸੀ ਲਈ ਵੀ ਧੂਰੀ ਦੇ ਲੋਕ ਆਪਣਾ ਇਲਾਜ ਕਿੱਥੋਂ ਕਰਾਉਂਦੇ ਹੋਣਗੇ, ਧੂਰੀ ਦੇ ਲੋਕ ਕਿੱਥੇ ਜਾਂਦੇ ਹੋਣਗੇ। ਕਿਉਂ ਤੁਸੀਂ ਟੈਕਸ ਨਹੀਂ ਸੀ ਭਰਦੇ? ਟੈਕਸ ਤਾਂ ਆਪਾਂ ਸਾਰੇ ਭਰਦੇ ਹਾਂ, ਫਿਰ ਆਪਾਂ ਫੈਸਿਲਿਟੀਜ਼ ਤੋਂ ਕਿਉਂ ਪਿੱਛੇ ਰਹਿ ਗਏ? ਕਿਉਂਕਿ ਕੋਈ ਵੀ ਅੱਜ ਤੱਕ ਲੀਡਰ ਇਹੋ ਜਿਹਾ ਆਇਆ ਹੀ ਨਹੀਂ ਜਿਹਨੇ ਤੁਹਾਡੇ ਬਾਰੇ ਸੋਚਿਆ ਹੋਵੇ। ਜੇ ਤੁਹਾਡੇ ਬਾਰੇ ਸੋਚਦੇ ਤੇ ਮੁੱਢਲੀਆਂ ਸਹੂਲਤਾਂ ਤਾਂ ਇੱਥੇ ਘੱਟੋ ਘੱਟ ਹੋਣੀਆਂ ਚਾਹੀਦੀਆਂ ਸੀ। ਜੇ ਆਪਾਂ ਸਿਵਲ ਹਸਪੀਟਲ ਧੂਰੀ ਦੀ ਗੱਲ ਕਰ ਲਈਏ, ਖਸਤਾ ਹਾਲਤ 'ਚ ਸੀਗਾ, ਨਾ ਕੋਈ ਡਾਕਟਰ ਸੀ, ਨਾ ਕੋਈ ਮਸ਼ੀਨਰੀ ਸੀ।
ਤੁਹਾਨੂੰ ਜਾਣ ਕੇ ਉਹ ਵੀ ਖੁਸ਼ੀ ਹੋਊਗੀ ਕਿ 22 ਕਰੋੜ ਰੁਪਇਆ ਉਹ ਸਿਵਲ ਹਸਪੀਟਲ ਨੂੰ ਵੀ ਆ ਚੁੱਕਿਆ ਹੈ, ਜਿਹਦੇ ਨਾਲ ਜਲਦ ਹੀ ਬਿਲਡਿੰਗ ਦਾ ਕੰਮ, ਜਿਹੜਾ ਡਾਕਟਰਸ ਦੀ ਇਨਫਰਾਸਟ੍ਰਕਚਰ ਚਾਹੀਦਾ ਹੈ, ਚਾਹੇ ਉਹ ਮਸ਼ੀਨਰੀ ਹੋਵੇ, ਐਕਸ-ਰੇ ਮਸ਼ੀਨਸ ਹੋਣ, MRI ਹੋਣ, ਅਲਟਰਾਸਾਊਂਡ ਹੋਣ, ਉਹ ਵੀ ਮਸ਼ੀਨ ਜਲਦ ਤੋਂ ਜਲਦ ਪ੍ਰੋਵਾਈਡ ਕਰਾਈਆਂ ਜਾਣਗੀਆਂ। ਸੋ ਇਹੋ ਜਿਹੇ ਕੰਮ ਜਿਹੜੇ ਨਿਰੰਤਰ ਚੱਲ ਰਹੇ ਨੇ। ਬਾਕੀ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ, ਦਿਲ ਤਾਂ ਕਰਦਾ ਖੁੱਲੀਆਂ ਗੱਲਾਂ ਕਰੀਏ। ਮਾਵਾਂ ਭੈਣਾਂ ਦੀ 1000 ਰੁਪਏ ਦੀ ਵੀ ਆਸ ਜਲਦ ਤੋਂ ਜਲਦ ਪੂਰੀ ਹੋਊਗੀ। ਅਸੀਂ ਤੁਹਾਡੀ ਸਿਫਾਰਿਸ਼ ਕਰਨ ਲਈ ਬੈਠੀ ਹਾਂ ਉੱਥੇ। ਅਸੀਂ ਹਮੇਸ਼ਾ ਮੁੱਖ ਮੰਤਰੀ ਸਾਹਿਬ ਨੂੰ ਇਹੀ ਗੱਲ ਕਹੀਦੀ ਹੈ ਵੀ ਭੈਣਾਂ ਨਾਲ ਵਾਅਦਾ ਕੀਤਾ ਤਾਂ ਪਹਿਲਾਂ ਪਹਿਲਾਂ ਪੂਰਾ ਕਰ ਦਿਓ, ਬਾਕੀ ਕੰਮ ਬਾਅਦ ਚ ਵੀ ਹੁੰਦੇ ਰਹਿਣਗੇ। ਸੋ ਉਹ ਵੀ ਜਿਹੜਾ ਤੁਹਾਡਾ ਇੱਕ ਵੱਡਾ ਮਸਲਾ ਹੈ ਲੇਡੀਜ਼ ਦਾ ਸਪੈਸ਼ਲੀ, ਉਹ ਵੀ ਜਲਦ ਪੂਰਾ ਹੋਊਗਾ। 600 ਯੂਨਿਟ ਜਿਹੜੀ ਬਿਜਲੀ ਵੀ ਫ੍ਰੀ ਕੀਤੀ ਗਈ ਹੈ, ਟੋਲ ਚੁਕਾਇਆ ਗਿਆ। ਸੋ ਇਹੋ ਜਿਹੇ ਤਾਂ ਕੰਮ ਚੱਲ ਹੀ ਰਹੇ ਨੇ। ਅੱਗੋਂ ਜੋ ਤੁਹਾਡੀ ਹੋਰ ਮੰਗਾਂ ਹੋਣਗੀਆਂ, ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ, ਸਪੈਸ਼ਲੀ ਆਰਗੇਨਾਈਜ਼ਰਸ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਸੋ ਇੰਨੀਆਂ ਬੇਨਤੀਆਂ ਕਬੂਲ ਕਰੋ ਜੀ। ਦੋ ਨਾਰੇ ਲਾ ਦਈਏ, ਇਨਕਲਾਬ, ਇਨਕਲਾਬ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਗੁਰਪ੍ਰੀਤ ਕੌਰ ਜੀ ਦਾ। ਇੱਕ ਛੋਟੀ ਬੱਚੀ, ਆਪਾਂ ਨੂੰ ਪਤਾ ਹੈ ਕਿ CM ਸਾਹਿਬ ਦੇ ਘਰ ਖੁਸ਼ੀ ਆਈ ਹੈ, ਪਰ ਫਿਰ ਵੀ ਜੋ ਡਿਊਟੀ CM ਸਾਹਿਬ ਨੇ ਇਹਨਾਂ ਦੀ ਲਾਈ ਹੈ, ਉਹਨੂੰ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਤੇ ਹਮੇਸ਼ਾ ਇਹਨਾਂ ਦਾ ਇਹ ਸਾਨੂੰ ਵਿਸ਼ਵਾਸ ਦਵਾ।